And go.
Pro Punjab T V ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅਕਾਲੀ ਦਲ ਨੂੰ ਲੈ ਕੇ, ਤਾਂ ਮਨਪ੍ਰੀਤ ਇਆਲੀ ਦਾ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਕਾਲੀ ਦਲ ਤੋਂ ਦੂਰੀ ਬਣਾ ਕੇ ਰੱਖਣਗੇ। ਹਾਲਾਂਕਿ ਪਹਿਲਾਂ ਵੀ ਲਗਾਤਾਰ ਦੂਰੀ ਬਣਾਈ ਹੋਈ ਸੀਗੀ, ਤਾਂ ਹੁਣ ਫਿਰ ਇੱਕ ਵਾਰ ਦੂਰੀ ਬਣਾ ਕੇ ਰੱਖਣਗੇ, ਕਿਉਂਕਿ ਝੁੰਦਾ ਰਿਪੋਰਟ ਜਿਹੜੀ ਜਦੋਂ ਤੱਕ ਕਹਿੰਦੇ ਆ ਸਾਹਮਣੇ ਨਹੀਂ ਆ ਜਾਂਦੀ, ਉਸ ਦੇ ਰਿਪੋਰਟ ਦੇ ਆਉਣ ਤੱਕ ਜਿਹੜੀ ਅਕਾਲੀ ਦਲ ਤੋਂ ਦੂਰੀ ਬਣਾਈ ਰੱਖਣਗੇ। ਕਿਉਂਕਿ ਗੱਲ ਕਰ ਲਈਏ ਤਾਂ ਲਗਾਤਾਰ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਸ਼ੇਅਰ ਘਟਿਆ, ਲਗਾਤਾਰ ਗੱਲ ਕਰ ਲਈਏ ਹਰੇਕ ਹਲਕੇ ਵਿੱਚ ਤਕਰੀਬਨ ਚੌਥੇ ਨੰਬਰ ਤੇ ਅਕਾਲੀ ਦਲ ਰਹੀ ਆ। ਬਠਿੰਡਾ ਦੇ ਵਿੱਚੋਂ ਸੀਟ ਜ਼ਰੂਰ ਕੱਢੀ ਆ, ਤਾਂ ਉਸ ਦੇ ਬਾਅਦ ਜੇ ਗੱਲ ਕਰ ਲਈਏ ਸੰਗਰੂਰ ਦੇ ਵਿੱਚ ਵੀ ਪੰਜਵੇਂ ਨੰਬਰ ਤੇ ਰਹਿੰਦੀ ਆ ਅਕਾਲੀ ਦਲ। ਤਾਂ ਉਸ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਫੈਸਲਾ ਜਿਹੜਾ ਲਿਆ ਗਿਆ ਹੈਗਾ। ਮਨਪ੍ਰੀਤ ਇਆਲੀ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜਦੋਂ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਜਨਤਕ ਨਹੀਂ ਹੋ ਜਾਂਦੀ, ਸਾਹਮਣੇ ਨਹੀਂ ਆ ਜਾਂਦੀ, ਉਦੋਂ ਤੱਕ ਜਿਹੜਾ ਆ ਅਕਾਲੀ ਦਲ ਤੋਂ ਦੂਰੀ ਬਣਾਈ ਰੱਖੋ ਰੱਖਣਗੇ, ਕਿਉਂਕਿ ਝੁੰਦਾ ਰਿਪੋਰਟ ਦੇ ਅਕੋਰਡਿੰਗ ਸਾਰੇ ਹਲਕਿਆਂ ਦੀ ਜਿਹੜੀ ਆ ਰਿਪੋਰਟ ਨਿਕਲ ਕੇ ਸਾਹਮਣੇ ਆਈ ਸੀ। ਕੈਡਰਾਂ ਨੇ ਆਪਣੇ ਪੱਖ ਰੱਖੇ ਸੀ, ਵਰਕਰਾਂ ਨੇ ਆਪਣੇ ਪੱਖ ਰੱਖੇ ਸੀਗੇ ਕਿ ਕਿ ਇਹ ਵੀ ਕਿਹਾ ਜਾ ਰਿਹਾ ਇਹ ਵੀ ਕਿਹਾ ਜਾ ਰਿਹਾ ਕਿ ਲੀਡਰਸ਼ਿਪ ਬਦਲਣ ਦੀ ਵੀ ਗੱਲ ਚੱਲੀ। ਸਾਡੇ ਨਾਲ ਸਾਡੇ ਸਹਿਯੋਗੀ ਗਗਨ ਮੌਜੂਦ ਨੇ, ਬਾਕੀ ਜਾਣਕਾਰੀ ਉਹਨਾਂ ਤੋਂ ਲੈਂਦੇ ਆ। ਗਗਨ ਜੀ, ਕੀ ਲੱਗਦਾ, ਮਨਪ੍ਰੀਤ ਇਆਲੀ ਹੁਣੀ ਕਹਿੰਦੇ ਕਿ ਦੂਰੀ ਬਣਾ ਕੇ ਰੱਖਾਂ ਰੱਖਾਂਗੇ ਜਦੋਂ ਤੱਕ ਝੁੰਦਾ ਰਿਪੋਰਟ ਜਿਹੜੀ ਆ ਉਹ ਸਾਹਮਣੇ ਨਹੀਂ ਆਉਂਦੀ?
ਬਿਲਕੁਲ, ਦੇਖੋ ਅਮਨ, ਜਿਸ ਤਰੀਕੇ ਨਾਲ ਮਨਪ੍ਰੀਤ ਇਆਲੀ ਉਹਨਾਂ ਦੀ ਪਿਛਲੇ ਕੁਝ ਸਮੇਂ ਤੋਂ ਹੀ ਗਤੀਵਿਧੀਆਂ ਨਜ਼ਰ ਆ ਰਹੀਆਂ ਸੀ, ਔਰ ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਜਦੋਂ ਰਾਸ਼ਟਰਪਤੀ ਦੀਆਂ ਚੋਣਾਂ ਸੀ ਔਰ ਉਦੋਂ ਵੋਟ ਪਾਉਣ ਦੀ ਗੱਲ ਸੀ ਤਾਂ ਉਦੋਂ ਵੀ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਬਾਈਕਾਟ ਕਰ ਦਿੱਤਾ ਸੀ। ਹਾਲਾਂਕਿ ਉਦੋਂ ਅਕਾਲੀ ਦਲ ਨੇ ਜੋ ਰਾਸ਼ਟਰਪਤੀ ਹੈ ਉਹ ਬੀਜੇਪੀ ਦੀ ਸਪੋਰਟ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਹਾਲਾਂਕਿ ਉਸ ਤੋਂ ਉਸ ਤੇ ਵੀ ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਸੀਗਾ। ਔਰ ਇੱਕ ਵਾਰ ਫੇਰ ਜਿਹੜੀ ਹੁਣ ਹਾਰ ਹੋਈ ਹੈ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਹਾਰ ਹੋਈ ਹੈ, ਸਿਰਫ ਇੱਕ ਸੀਟ ਹੀ ਬਠਿੰਡਾ ਦੀ ਉਹ ਕੱਢ ਪਾਏ ਨੇ। ਔਰ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਕਈ ਵਿਧਾਨ ਸਭਾ ਹਲਕਿਆਂ ਦੇ ਵਿੱਚ ਔਰ ਅਕਾਲੀ ਦਲ ਜਿਹੜੀ ਆ ਉਹ ਬੀਜੇਪੀ ਤੋਂ ਹੁਣ ਪਿੱਛੇ ਜਾ ਚੁੱਕੀ ਹੈ। ਔਰ ਜੇ ਲੋਕ ਸਭਾ ਚੋਣਾਂ ਦੀ ਵੀ ਆਪਾਂ ਗੱਲ ਕਰੀਏ ਤਾਂ ਇੱਥੇ ਵੀ ਅੱਠ ਤੋਂ ਦਸ ਲੋਕ ਸਭਾ ਕਨਸਟੀਚੁਐਂਸੀਆਂ ਦੇ ਵਿੱਚ ਅਕਾਲੀ ਦਲ ਬੀਜੇਪੀ ਤੋਂ ਪਿੱਛੇ ਜਾ ਚੁੱਕੀ ਹੈ, ਯਾਨੀ ਕਿ ਵੋਟ ਪਰਸੈਂਟੇਜ ਜਿਹੜਾ ਹੈ ਉਹ ਲਗਾਤਾਰ ਘਟਦਾ ਹੋਇਆ ਅਕਾਲੀ ਦਲ ਦਾ ਨਜ਼ਰ ਆ ਰਿਹਾ ਹੈ।
ਜੀ
ਤਾਂ ਉਹੀ ਜ਼ਿਕਰ ਜਿਹੜਾ ਹੈ ਉਹ ਮਨਪ੍ਰੀਤ ਇਆਲੀ ਦੇ ਵੱਲੋਂ ਕੀਤਾ ਗਿਆ ਕਿ ਇਕਬਾਲ ਸਿੰਘ ਝੁੰਡਾ ਉਹਨਾਂ ਦੀ ਜਿਹੜੀ ਰਿਪੋਰਟ ਹੈ ਉਸ ਨੂੰ ਲਾਗੂ ਕੀਤਾ ਜਾਵੇ, ਔਰ ਜਦ ਤੱਕ ਕਹਿੰਦੇ ਉਸ ਨੂੰ ਲਾਗੂ ਨਹੀਂ ਕੀਤਾ ਜਾਂਦਾ ਉਦੋਂ ਤੱਕ ਮੈਂ ਪਾਰਟੀ ਗਤੀਵਿਧੀਆਂ ਤੋਂ ਕਿਨਾਰਾ ਕਰਕੇ ਰੱਖਾਂਗਾ, ਪਿੱਛੇ ਰਵਾਂਗਾ।
ਜੀ
ਪਰ ਹੁਣ ਇੱਕ ਵੱਡਾ ਸਵਾਲ ਇਹ ਹੈ ਕਿ ਮਨਪ੍ਰੀਤ ਇਆਲੀ ਕਹਿੰਦੇ ਨੇ ਕਿ ਇਕਬਾਲ ਸਿੰਘ ਝੁੰਡਾ ਰਿਪੋਰਟ ਨੂੰ ਲਾਗੂ ਕੀਤਾ ਜਾਵੇ, ਪਰ ਦੂਜੇ ਪਾਸੇ ਜਿਹੜੀ ਹੋਰ ਲੀਡਰਸ਼ਿਪ ਹੈ, ਫਿਰ ਉਹ ਭਾਵੇਂ ਬਲਵਿੰਦਰ ਭੁੰਦੜ ਉਹਨਾਂ ਦੀ ਗੱਲ ਕਰ ਲਈਏ, ਜਿਨ੍ਹਾਂ ਨੂੰ ਖਾਸ ਤੌਰ ਦੇ ਉੱਤੇ ਇਸ ਦਾ ਮੁਖੀ ਵੀ ਲਾਇਆ ਗਿਆ, ਕਿਉਂਕਿ ਇਕਬਾਲ ਸਿੰਘ ਝੁੰਡਾ ਉਹਨਾਂ ਨੇ ਤਾਂ ਇਹ ਸਾਰੀ ਰਿਪੋਰਟ ਤਿਆਰ ਕੀਤੀ, ਪਰ ਇੰਪਲੀਮੈਂਟੇਸ਼ਨ ਜਿਹੜੀ ਹੈ ਉਹ ਕਰਨ ਦੀ ਜ਼ਿੰਮੇਵਾਰੀ ਬਲਵਿੰਦਰ ਸਿੰਘ ਭੂੰਦੜ ਨੂੰ ਦਿੱਤੀ ਗਈ ਸੀ।
ਜੀ
ਔਰ ਬਲਵਿੰਦਰ ਸਿੰਘ ਭੂੰਦੜ ਉਹਨਾਂ ਦਾ ਇਹ ਜ਼ਿਕਰ ਸੀਗਾ ਕਿ ਇਸ ਰਿਪੋਰਟ ਦੇ ਵਿੱਚ ਕਿਤੇ ਵੀ ਇਹ ਨਹੀਂ ਜ਼ਿਕਰ ਕੀਤਾ ਗਿਆ ਕਿ ਜਿਹੜੀ ਲੀਡਰਸ਼ਿਪ ਹੈ ਉਸ ਨੂੰ ਬਦਲਿਆ ਜਾਵੇ, ਬਲਕਿ ਕਹਿੰਦੇ ਕਿ ਇਸ ਦੇ ਵਿੱਚ ਸਾਰੀ ਜ਼ਿੰਮੇਵਾਰੀ, ਸਾਰੀ ਪਾਵਰਾਂ ਜਿਹੜੀਆਂ ਨੇ ਉਹ ਸੁਖਬੀਰ ਬਾਦਲ ਨੂੰ ਦੇਣ ਦੀ ਗੱਲ ਕਹੀ ਗਈ ਸੀ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਉਹ ਸਾਰੇ ਢਾਂਚੇ ਨੂੰ ਆਪਣੇ ਤੌਰ ਦੇ ਉੱਤੇ ਬਦਲਣ, ਉਸ ਦੇ ਹਿਸਾਬ ਦੇ ਨਾਲ ਪਾਰਟੀ ਦੇ ਵਿੱਚ ਜਿਹੜਾ ਹੈ ਉਹ ਇੱਕ ਨਵਾਂ ਢਾਂਚਾ ਖੜਾ ਕਰਨ ਔਰ ਨਵੇਂ ਤਰੀਕੇ ਦੇ ਨਾਲ ਪਾਰਟੀ ਨੂੰ ਜਿਹੜਾ ਹੈ ਉਹ ਸੁਰਜੀਤ ਕਰਕੇ ਅੱਗੇ ਵਧਾਉਂਦੇ ਹੋਏ ਨਜ਼ਰ ਆਉਣ। ਹਾਲਾਂਕਿ ਹੋਰ ਵੀ ਰੈਕਮੈਂਡੇਸ਼ਨ ਸੀਗੀਆਂ ਕਿ ਇੱਕ ਪਰਿਵਾਰ ਦੇ ਵਿੱਚੋਂ ਇੱਕ ਹੀ ਟਿਕਟ ਦਿੱਤੀ ਜਾਣੀ ਹੈ, ਗੁਰਸਿੱਖ ਕੇਸਧਾਰੀ ਅੰਮ੍ਰਿਤਧਾਰੀ ਹੀ ਜਿਹੜੇ ਨੇ ਉਹ ਨੌਜਵਾਨਾਂ ਨੂੰ, ਉਹਨਾਂ ਨੂੰ ਹੀ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਲੜਾਈ ਜਾਊਗੀ। ਕੁਝ ਇਹੋ ਜਿਹੀਆਂ ਵੀ ਹੋਰ ਬਹੁਤ ਸਾਰੇ ਪੁਆਇੰਟਸ ਜਿਹੜੇ ਸੀਗੇ ਉਹ ਇਕਬਾਲ ਸਿੰਘ ਝੁੰਡਾ ਕਮੇਟੀ ਦੀ ਰਿਪੋਰਟ ਦੇ ਵਿੱਚ ਲਾਗੂ ਕੀਤੇ ਗਏ ਸੀ। ਇਹ ਵੀ ਕਿਹਾ ਗਿਆ ਸੀਗਾ ਕਿ ਪ੍ਰਧਾਨ ਦੀ ਜਿਹੜੀ ਸ਼ਾਇਦ ਟੈਨਿਓਰ ਹੈ ਉਹ ਵੀ ਦਸ ਸਾਲ ਤੱਕ ਰੱਖੀ ਜਾਊਗੀ। ਤਾਂ ਅਜਿਹੀਆਂ ਕੁਝ ਸ਼ਰਤਾਂ ਜਿਹੜੀਆਂ ਸੀਗੀਆਂ ਉਹ ਇਕਬਾਲ ਸਿੰਘ ਝੁੰਡਾ ਰਿਪੋਰਟ ਦੇ ਵਿੱਚ ਕਹੀਆਂ ਗਈਆਂ ਸੀ।
ਜੀ।
ਪਰ ਹੁਣ ਇਹ ਪਾਰਟੀ ਨੇ, ਜੇ ਆਪਾਂ ਪਾਰਟੀ ਦੇ ਹੋਰ ਲੀਡਰਾਂ ਨਾਲ ਗੱਲ ਕਰੀਏ, ਉਹ ਹੈ ਉਸ ਨੂੰ ਦੱਸ ਪਾਉਣਗੇ ਕਿ ਵਾਕਈ ਹੀ ਇਕਬਾਲ ਸਿੰਘ ਝੁੰਡਾ ਰਿਪੋਰਟ ਲਾਗੂ ਹੋਈ ਹੈ ਜਾਂ ਨਹੀਂ ਹੋਈ, ਕਿਉਂਕਿ ਮਨਪ੍ਰੀਤ ਇਆਲੀ ਕਹਿ ਰਹੇ ਨੇ ਕਿ ਜਦ ਤੱਕ ਉਹ ਰਿਪੋਰਟ ਲਾਗੂ ਨਹੀਂ ਹੁੰਦੀ ਜਾਂ ਫਿਰ ਮਨਪ੍ਰੀਤ ਇਆਲੀ ਦਾ ਸਿੱਧੇ ਤੌਰ ਦੇ ਉੱਤੇ ਇਹ ਕਹਿਣਾ ਸੀ, ਉਦੋਂ ਵੀ ਇਹ ਜ਼ਿਕਰ ਕਰਦੇ ਸੀ ਕਿ ਜਿਹੜੀ ਲੀਡਰਸ਼ਿਪ ਹੈ ਉਸ ਦੇ ਵਿੱਚ ਤਬਦੀਲੀ ਆਉਣੀ ਚਾਹੀਦੀ ਹੈ, ਕਿਉਂਕਿ ਕਹਿੰਦੇ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਵੀ ਹਾਰੇ ਔਰ ਬਾਈ ਦੀਆਂ ਵੀ ਹਾਰੇ ਆ ਤੇ ਹੁਣ ਚੌਵੀ ਦੀਆਂ ਚੋਣਾਂ ਵੀ ਜਿਹੜੀਆਂ ਉਹ ਅਸੀਂ ਹਾਰ ਚੁੱਕੇ ਆ।
ਜੀ। ਜੀ।
ਤਾਂ ਇਹ ਖਾਸ ਤੌਰ ਦੇ ਉੱਤੇ ਜ਼ਿਕਰ ਜਿਹੜਾ ਹੈ ਉਹ ਮਨਪ੍ਰੀਤ ਇਆਲੀ ਦੇ ਵੱਲੋਂ ਕੀਤਾ ਗਿਆ ਔਰ ਕਹਿੰਦੇ ਕਿ ਜਿਹੜੀ ਪਾਰਟੀ ਨੇ ਦਸ ਸਾਲ ਸੱਤਾ ਦੇ ਵਿੱਚ ਰਹਿ ਕੇ ਰਾਜ ਹੰਢਾਇਆ ਹੋਵੇ, ਉਸ ਦਾ ਇੱਕੋ ਦਮ ਨਿਘਾਰ ਆਉਣਾ, ਉਸ ਦੇ ਵੱਲੋਂ ਲਏ ਹੋਏ ਫੈਸਲਿਆਂ ਦੇ ਉਲਟ ਜਿਹੜਾ ਹੈ ਲੋਕਾਂ ਦੀਆਂ ਭਾਵਨਾਵਾਂ ਦਾ ਨਜ਼ਰ ਆਉਣਾ, ਤਾਂ ਇਹ ਆਪਣੇ ਆਪ ਦੇ ਵਿੱਚ ਲੋੜ ਹੈ ਕਿ ਮੰਥਨ ਕਰਨ ਦੀ, ਇਸ ਉੱਤੇ ਮੰਥਨ ਕੀਤਾ ਜਾਵੇ ਔਰ ਸੋਚਿਆ ਜਾਵੇ ਪਾਰਟੀ ਦੇ ਵਿੱਚ ਜਿਹੜੀ ਹੈ ਉਹ ਕੀ ਕੀ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਨੇ। ਤਾਂ ਮਨਪ੍ਰੀਤ ਇਆਲੀ ਹੋਣੀ ਜਿਹੜੇ ਸਿੱਧੇ ਤੌਰ ਦੇ ਉੱਤੇ ਹੀ ਹੁਣ ਗੱਲ ਕਹਿ ਰਹੇ ਨੇ ਕਿ ਜਦ ਤੱਕ ਇਕਬਾਲ ਸਿੰਘ ਝੁੰਡਾ ਰਿਪੋਰਟ ਜਿਹੜੀ ਹੈ ਉਹ ਲਾਗੂ ਨਹੀਂ ਹੁੰਦੀ, ਉਦੋਂ ਤੱਕ ਮੈਂ ਪਾਰਟੀ ਗਤੀਵਿਧੀਆਂ ਤੋਂ ਦੂਰ ਰਹੂੰਗਾ। ਔਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਥ ਤੇ ਪੰਜਾਬੀਆਂ ਦਾ ਭਰੋਸਾ ਹਾਸਲ ਕਰਨ ਦੇ ਲਈ ਕਹਿੰਦੇ ਕਿ ਅੱਜ ਪਾਰਟੀ ਨੂੰ ਵੱਡੇ ਫੈਸਲੇ ਲੈਣ ਦੀ ਲੋੜ ਹੈ ਤਾਂ ਜੋ ਪਾਰਟੀ ਨੂੰ ਜ਼ਮੀਨੀ ਪੱਧਰ ਦੇ ਉੱਤੇ ਮਜ਼ਬੂਤ ਕੀਤਾ ਜਾ ਸਕੇ। ਔਰ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਸਾਡੀ ਜਿਹੜੀ ਲੀਡਰਸ਼ਿਪ ਹੈ ਉਹ ਆਪਣੇ ਨਿੱਜੀ ਹਿੱਤ ਤਿਆਗ ਕੇ ਪਾਰਟੀ ਦੇ ਭਲੇ ਲਈ ਕੰਮ ਕਰੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਹਮੇਸ਼ਾ ਪਾਰਟੀ ਦੇ ਵਫਾਦਾਰ ਸਿਪਾਹੀ ਰਹੇ ਨੇ ਤੇ ਅੱਗੇ ਵੀ ਉਹ ਕਹਿੰਦੇ ਕਿ ਕੰਮ ਕਰਦੇ ਰਹਿਣਗੇ। ਔਰ ਖਾਸ ਤੌਰ ਦੇ ਉੱਤੇ ਲੋਕ ਸਭਾ ਚੋਣਾਂ ਦੀ ਵੀ ਗੱਲ ਕਰੀਏ ਤਾਂ ਕਹਿੰਦੇ ਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਵੇਂ ਮੈਂ ਪਹਿਲਾਂ ਪਾਰਟੀ ਗਤੀਵਿਧੀਆਂ ਤੋਂ ਦੂਰ ਰਿਹਾ, ਪਰ ਲੋਕ ਸਭਾ ਚੋਣਾਂ ਦੇ ਵਿੱਚ ਮੈਂ ਜੋ ਉਮੀਦਵਾਰ ਨੇ ਉਹਨਾਂ ਦੀ ਡਟ ਕੇ ਮਦਦ ਕੀਤੀ, ਉਹਨਾਂ ਦੇ ਵਾਸਤੇ ਮੈਂ ਜਿਹੜਾ ਹੈ ਉਹ ਵੋਟਾਂ ਦੇ ਵਿੱਚ ਕੰਮ ਵੀ ਕੀਤਾ। ਬਟ ਉਹ ਜ਼ਿਕਰ ਸਿੱਧੇ ਤੌਰ ਦੇ ਉੱਤੇ ਇਹੀ ਕਰ ਰਹੇ ਨੇ ਕਿ ਜਿਹੜੀ ਝੁੰਡਾ ਕਮੇਟੀ ਦੀ ਰਿਪੋਰਟ ਆ ਉਸ ਨੂੰ ਅਮਨਦੀਪ ਉਹ ਕਹਿੰਦੇ ਲਾਗੂ ਕੀਤਾ ਜਾਵੇ।
ਜੀ।
ਜੀ ਬਿਲਕੁਲ ਜੀ, ਗੱਲ ਕਰ ਲਈਏ ਤਾਂ ਬੀਤੇ ਦਿਨ ਜਿਹੜੇ ਪਾਰਟੀ ਦੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਵੱਡੇ ਫੈਸਲੇ ਲਏ ਆ, ਇੱਕ ਵੱਡੇ ਲੀਡਰਾਂ ਨੂੰ ਵੀ ਜਿਹੜਾ ਉਹ ਬਾਹਰ ਵੀ ਬਾਹਰ ਦਾ ਰਸਤਾ ਵੀ ਦਿਖਾਇਆ, ਜਿਨ੍ਹਾਂ ਨੇ ਉਹਨਾਂ ਤੇ ਇਲਜ਼ਾਮ ਵੀ ਲੱਗੇ ਸੀਗੇ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਤਾਂ ਕੀ ਲੱਗਦਾ ਕਿ ਰਿਪੋਰਟ ਜਿਹੜੀ ਆ ਲਾਗੂ ਹੋਈ ਜਾਂ ਨਹੀਂ ਹੋਈ, ਜਾਂ ਫਿਰ ਜੇ ਸਿੱਧੇ ਤੌਰ ਤੇ ਸੁਖਬੀਰ ਬਾਦਲ ਹੋਣੀ ਆਪਣੇ ਆਪ ਸਾਰੇ ਫੈਸਲੇ ਲੈ ਰਹੇ ਆ ਤਾਂ ਪਾਰਟੀ ਦੇ ਇੰਨੇ ਮਾੜੇ ਹਾਲਾਤ ਹੋਣ ਦਾ ਕੀ ਕਾਰਨ ਲੱਗਦਾ ਜੀ?
ਦੇਖੋ ਅਮਨਦੀਪ, ਜਿਹੜੇ ਪਾਰਟੀ ਦੇ ਲੀਡਰ ਬਾਹਰ ਕੱਢੇ ਨੇ ਉਹ ਰਿਪੋਰਟ ਦੇ ਨਾਲ ਤਾਂ ਕਿਤੇ ਵੀ ਸਹਿਮਤ ਜਾਂ ਕਿਤੇ ਖੜੇ ਹੋਏ ਹੁੰਦੇ ਨਜ਼ਰ ਨਹੀਂ ਆਉਂਦੇ। ਹਾਲਾਂਕਿ ਉਹ ਤਾਂ ਇੱਕ ਤਰੀਕੇ ਨਾਲ ਆਪਾਂ ਕਹਾਂਗੇ ਉਹ ਤਾਂ ਉਲਟ ਹੀ ਉਸ ਚੀਜ਼ ਦੇ ਨਜ਼ਰ ਆਏ ਨੇ, ਕਿਉਂਕਿ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ, ਰਵੀਕਰਨ ਕਾਹਲੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ, ਉਹ ਪੁਰਾਣੇ ਟਕਸਾਲੀ ਪਰਿਵਾਰ ਜਿਨ੍ਹਾਂ ਦੀ ਇੱਕ ਵੱਡੀ ਲੈਗੇਸੀ ਰਹੀ ਹੋਵੇ ਕੈਰੋਂ ਪਰਿਵਾਰ ਦੀ, ਤਾਂ ਉਹਨਾਂ ਦੇ ਪੁੱਤਰ ਨੂੰ ਰਵੀਕਰਨ ਕਾਹਲੋਂ ਉਹਨਾਂ ਨੂੰ ਜਿਹੜਾ ਹੈ ਉਹ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ।
ਜੀ ਜੀ
ਹਾਲਾਂਕਿ ਇੱਥੇ ਵੀ ਪਾਰਟੀ ਦੇ ਉੱਤੇ ਕਈ ਸਵਾਲ ਖੜੇ ਹੋਏ ਕਿ ਪਾਰਟੀ ਦੇ ਵਿੱਚ ਗਲਤ ਫੈਸਲੇ ਟਿਕਟਾਂ ਤੋਂ ਦੇਣ ਨੂੰ ਲੈ ਕੇ ਵੀ ਕੀਤੇ ਗਏ।
ਹੂੰ
ਬਹੁਤਿਆਂ ਨੇ ਇਹ ਵੀ ਗੱਲ ਕਹੀ, ਰਵੀਕਰਨ ਕਾਹਲੋਂ ਉਹਨਾਂ ਨੇ ਵੀ ਗੱਲ ਕਹੀ ਕਿ ਕੀ ਲੋੜ ਪਈ ਸੀ ਕਿ ਅਨੰਦਪੁਰ ਸਾਹਿਬ ਤੋਂ ਦਲਜੀਤ ਚੀਮਾ ਉਹਨਾਂ ਨੂੰ ਜਿਹੜਾ ਹੈ ਉਹ ਗੁਰਦਾਸਪੁਰ ਭੇਜਿਆ ਜਾਵੇ। ਔਰ ਤੁਸੀਂ ਦੇਖੋ ਦਲਜੀਤ ਚੀਮਾ ਸਿਰਫ ਮਹਿਜ਼ ਅਠਾਸੀ ਹਜ਼ਾਰ ਵੋਟਾਂ ਹੀ ਜਿਹੜੀਆਂ ਨੇ ਉਹ ਲੈ ਸਕੇ।
ਹੂੰ
ਬੀਜੇਪੀ ਜਿਹੜੀ ਆ ਉਹ ਗੁਰਦਾਸਪੁਰ ਦੇ ਵਿੱਚ ਵੀ ਅਕਾਲੀ ਦਲ ਤੋਂ ਅੱਗੇ ਨਜ਼ਰ ਆਈ ਹੈ, ਆਮ ਆਦਮੀ ਪਾਰਟੀ ਨਜ਼ਰ ਆਈ ਹੈ ਅੱਗੇ, ਅਕਾਲੀ ਦਲ ਚੌਥੇ ਨੰਬਰ ਦੇ ਉੱਤੇ ਪਹੁੰਚ ਗਿਆ ਉੱਥੇ।
ਜੀ।
ਤਾਂ ਉੱਥੇ ਰਵੀਕਰਨ ਕਾਹਲੋਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ। ਹਾਲਾਂਕਿ ਉਸਦਾ ਕੋਈ ਫਾਇਦਾ ਤਾਂ ਨਹੀਂ ਹੋਇਆ, ਨੁਕਸਾਨ ਹੀ ਉਲਟਾ ਜਿਹੜਾ ਹੈ ਉਹ ਅਕਾਲੀ ਦਲ ਨੂੰ ਹੋਇਆ।
ਜੀ।
ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਦੀ ਗੱਲ ਕਰੀਏ, ਜੋ ਰਿਪੋਰਟ ਸਾਡੇ ਕੋਲ ਨਿਕਲ ਕੇ ਸਾਹਮਣੇ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਦੀ ਇਹ ਮੰਗ ਸੀ, ਉਹ ਗੱਲ ਕਹਿ ਰਹੇ ਸੀ ਕਿ ਸਾਨੂੰ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਪੰਥਕ ਚਿਹਰਾ ਕੋਈ ਦੇਣਾ ਚਾਹੀਦਾ ਔਰ ਚਿਹਰਾ ਜਿਹੜਾ ਹੈ ਉਹ ਪਹਿਲਾਂ ਉਤਾਰ ਦੇਣਾ ਚਾਹੀਦਾ, ਕੋਈ ਸ਼ਹੀਦ ਪਰਿਵਾਰ ਦਾ ਚਿਹਰਾ ਜਿਹੜਾ ਹੈ ਉਹ ਉਤਾਰਨਾ ਚਾਹੀਦਾ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਪਿੱਛੇ ਕੌਂਕੇ ਪਰਿਵਾਰ ਦਾ ਇੰਨਾ ਜ਼ਿਕਰ ਹੁੰਦਾ ਤਾਂ ਕੌਂਕੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਜਿਹੜੀ ਹੈ ਉਹ ਸੀਟ ਦਿੱਤੀ ਜਾਵੇ। ਤਾਂ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਸੀ, ਇੱਕ ਰਾਏ ਦਿੱਤੀ ਗਈ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਇੱਕ ਪੰਥ ਪੰਥ ਦੀ ਜਮਾਤ ਪਾਰਟੀ ਕਹਿੰਦੀ ਹੈ, ਕਹਿੰਦੀ ਹੈ ਕਿ ਅਸੀਂ ਪੰਥ ਦੀ ਹਮਾਇਤ ਕਰਦੇ ਹਾਂ, ਅਸੀਂ ਪੰਥ ਦੀ ਅਗਵਾਈ ਕਰਦੇ ਹਾਂ।
ਜੀ
ਤਾਂ ਜੇ ਪੰਥਕ ਪਾਰਟੀ ਕਮਾਉਣ ਵਾਲੀ ਪਾਰਟੀ ਹੀ ਕਹਿੰਦੇ ਕਿ ਪੰਥ ਦੇ ਇਸ ਤਰੀਕੇ ਦੇ ਨਾਲ ਉਲਟ ਜਾਂਦੀ ਹੋਈ ਨਜ਼ਰ ਆਊਗੀ, ਭਾਵਨਾਵਾਂ ਪੰਥ ਦੀਆਂ ਸਮਝਦੀ ਹੋਈ ਨਜ਼ਰ ਨਹੀਂ ਆਊਗੀ, ਲੋਕਾਂ ਦੀਆਂ ਸਮਝਦੀ ਨਹੀਂ ਨਜ਼ਰ ਆਊਗੀ, ਤਾਂ ਕਿਵੇਂ ਉਸ ਦਾ ਜਿਹੜਾ ਹੈ ਉਹ ਰਿਵਾਈਵਲ ਹੋਊਗਾ? ਤਾਂ ਇਹ ਕੁਝ ਚੀਜ਼ਾਂ ਇਹ ਮੰਗਾਂ ਸੀਗੀਆਂ, ਪਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਦੇਖੋ ਕਿ ਪਾਰਟੀ ਦੇ ਵਿੱਚੋਂ ਅਜਿਹੇ ਫੈਸਲੇ ਲਏ, ਉਹਨਾਂ ਨੇ ਲੀਡਰ ਜਿਹੜੇ ਨੇ ਉਹ ਬਾਹਰ ਕੱਢੇ, ਜਿਸ ਦਾ ਇਤਰਾਜ਼ ਢੀਂਡਸਾ ਪਰਿਵਾਰ ਦੇ ਵੱਲੋਂ ਵੀ ਜਤਾਇਆ ਗਿਆ। ਢੀਂਡਸਾ ਪਰਿਵਾਰ ਨੇ ਵੀ ਕਿਹਾ ਕਿ ਏਦਾਂ ਨਹੀਂ ਕਰਨਾ ਚਾਹੀਦਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ, ਤਮਾਮ ਲੀਡਰਸ਼ਿਪ ਜਿਹੜੀ ਹੈ ਜਿਹੜੇ ਛੱਡ ਕੇ ਵੀ ਗਏ ਹੋਏ ਨੇ ਉਹਨਾਂ ਨੂੰ ਵੀ ਘਰ ਅਪੀਲ ਕਰਦੇ ਨੇ, ਤੇ ਇੱਕ ਪਾਸੇ ਉਹ ਪਾਰਟੀ ਦੇ ਵਿੱਚੋਂ ਹੀ ਪੁਰਾਣੇ ਲੀਡਰ ਕੱਢੀ ਜਾ ਰਹੇ ਨੇ।
ਜੀ
ਤਾਂ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਕੀ ਅਸਰ ਨਿਕਲ ਕੇ ਸਾਹਮਣੇ ਆਉਂਦਾ। ਕੱਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਉਹਨਾਂ ਨੇ ਵੀ ਇਹ ਜ਼ਿਕਰ ਕੀਤਾ ਕਿ ਅਸੀਂ ਨਾ ਇੱਧਰ ਦੇ ਹਾਂ ਨਾ ਉੱਧਰ ਦੇ ਹਾਂ, ਕਿਸ ਤਰੀਕੇ ਦੇ ਨਾਲ ਇਸ ਵੇਲੇ ਲੀਡਰਸ਼ਿਪ ਗੱਲ ਕੰਮ ਕਰ ਰਹੀ ਹੈ ਇਸ ਦਾ ਪਤਾ ਹੀ ਨਹੀਂ ਚੱਲ ਰਿਹਾ, ਮੰਥਨ ਕਰਨ ਦੀ ਲੋੜ ਹੈਗੀ ਹੈ। ਤਾਂ ਹੁਣ ਮੰਥਨ ਕੀ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਲੀਡਰਸ਼ਿਪ ਤੋਂ, ਪ੍ਰਧਾਨਗੀ ਤੋਂ ਕਿਨਾਰਾ ਵੱਟਦੇ ਨੇ, ਔਰ ਕਿਉਂਕਿ ਇਹ ਕੋਈ ਆਮ ਗੱਲ ਨਹੀਂ ਹੈਗੀ ਆਪਾਂ ਕਹੀਏ ਕਿ ਜੇ ਉਹ ਸੁਖਬੀਰ ਸਿੰਘ ਬਾਦਲ ਕਿਨਾਰਾ ਕੱਟਣ ਵੱਟਣ ਤਾਂ ਕੋਈ ਇਸ ਦੇ ਵਿੱਚ ਬਹੁਤ ਵੱਡੀ ਗੱਲ ਹੈਗੀ। ਇੱਕ ਜੇ ਆਪਾਂ ਕਾਂਗਰਸ ਪਾਰਟੀ ਦੀ ਵੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇਹ ਫੈਸਲਾ ਆਪਣੀ ਹਾਰ ਤੋਂ ਬਾਅਦ ਲਿਆ ਸੀ। ਰਾਹੁਲ ਗਾਂਧੀ ਸਟੈਪ ਬੈਕ ਕਰਦੇ ਨੇ, ਮੱਲਿਕਾਰਜੁਨ ਖੜਗੇ ਨੂੰ ਲਗਾਇਆ ਜਾਂਦਾ, ਤਾਂ ਪਾਰਟੀ ਦੇ ਵਿੱਚ ਹੋਰ ਬਥੇਰੀਆਂ ਇਹੋ ਜਿਹੀਆਂ ਲੀਡਰਸ਼ਿਪਾਂ ਬੈਠੀਆਂ ਹੋਈਆਂ ਨੇ, ਲੀਡਰ ਬੈਠੇ ਹੋਏ ਨੇ, ਜਿਨ੍ਹਾਂ ਨੂੰ ਮੌਕਾ ਦੇ ਕੇ ਉਹਨਾਂ ਨੂੰ ਅੱਗੇ ਕੀਤਾ ਜਾ ਸਕਦਾ ਤਾਂ ਜੋ ਅਕਾਲੀ ਦਲ ਦਾ ਇੱਕ ਰਿਵਾਈਵਲ ਹੋ ਸਕੇ, ਅਕਾਲੀ ਦਲ ਰਿਵਾਈਵ ਕਰ ਸਕੇ। ਕਿਉਂਕਿ ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ, ਖੇਤਰੀ ਪਾਰਟੀ ਸਿਰਫ ਇੱਕ ਅਕਾਲੀ ਦਲ ਹੀ ਹੈ।
ਜੀ।
ਤਾਂ ਉਹ ਖੇਤਰੀ ਪਾਰਟੀ ਹੁਣ ਕਿਵੇਂ ਆਪਣਾ ਰਿਵਾਈਵਲ ਕਰਦੀ ਹੈ, ਜਾਂ ਫਿਰ ਜੇ ਇਸੀ ਤਰੀਕੇ ਦੇ ਨਾਲ ਇਸੀ ਇਸ਼ੂਜ਼ ਦੇ ਉੱਤੇ ਜਾਂ ਇਸੀ ਗੱਲਾਂ ਦੇ ਉੱਤੇ ਉਹ ਬੇਜ਼ਿੱਦ ਰਹਿੰਦੇ ਨੇ, ਇਸ ਦੇ ਉੱਤੇ ਅੜੇ ਰਹਿੰਦੇ ਨੇ, ਤਾਂ ਕੀ ਸੁਖਬੀਰ ਸਿੰਘ ਬਾਦਲ ਹੀ ਬਤੌਰ ਪ੍ਰਧਾਨਗੀ ਜਿਹੜੀ ਹੈ ਉਹ ਅੱਗੇ ਹੋਰ ਵਧਾਉਂਦੇ ਹੋਏ ਨਜ਼ਰ ਆਉਣਗੇ ਔਰ ਜਿਹੜੇ ਉਹਨਾਂ ਦੇ ਹੋਰ ਸਾਥੀ ਨੇ ਉਹ ਇਹਨਾਂ ਦੇ ਉੱਤੇ ਇਸੀ ਗੱਲ ਦਾ ਜ਼ੋਰ ਪਾਉਂਦੇ ਹੋਏ ਨਜ਼ਰ ਆਉਣਗੇ? ਕਿਉਂਕਿ ਬਹੁਤ ਸਾਰੇ ਇਹ ਵੀ ਲੋਕਾਂ ਨੇ ਗੱਲਾਂ ਕਹੀਆਂ ਕਿ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕੁੰਡਲੀ, ਜਿਹੜੀ ਆਸ-ਪਾਸ ਦੀ ਜਿਹੜੀ ਜੁੰਡਲੀ ਹੈ, ਜਿਹੜੀ ਉਹਨਾਂ ਦੀ ਕੋਰ ਟੀਮ ਹੈਗੀ ਹੈ, ਉਹੀ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਹੀ ਤਸਵੀਰ ਦਿਖਾਉਣ ਦੇ ਵਿੱਚ ਅਸਫਲ ਰਹਿੰਦੀ ਹੈ, ਉਹੀ ਉਹਨਾਂ ਨੂੰ ਪੰਜਾਬ ਦੇ ਗਰਾਊਂਡ ਦੀ ਰਿਪੋਰਟ ਜਿਹੜੀ ਆ ਉਹ ਪਹੁੰਚਾਉਣ ਦੇ ਵਿੱਚ ਅਸਫਲ ਰਹਿੰਦੀ ਹੈ ਔਰ ਉਹ ਰਿਪੋਰਟ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਦੀ ਹੋਈ ਨਜ਼ਰ ਹੀ ਨਹੀਂ ਆਉਂਦੀ ਹੈ।
ਹੂੰ
ਤਾਂ ਸੁਖਬੀਰ ਸਿੰਘ ਬਾਦਲ ਤੱਕ ਕੀ ਉਹ ਰਿਪੋਰਟ ਪਹੁੰਚੂਗੀ? ਕੀ ਮਨਪ੍ਰੀਤ ਇਆਲੀ ਉਹਨਾਂ ਦਾ ਦਿੱਤਾ ਹੋਇਆ ਹੈ ਬਿਆਨ ਕੋਈ ਅਸਰ ਪਾਉਂਦਾ ਹੋਇਆ ਨਜ਼ਰ ਆਊਗਾ? ਕੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਹੋਊਗੀ? ਇਕਬਾਲ ਸਿੰਘ ਝੁੰਡਾ ਕੀ ਵਾਕਈ ਹੀ ਰਿਪੋਰਟ ਅਸਲ ਮਾਇਨੇ ਦੇ ਵਿੱਚ ਇਹ ਮੰਗ ਕਰ ਰਹੀ ਹੈ ਕਿ ਲੀਡਰਸ਼ਿਪ ਦੇ ਵਿੱਚ ਬਦਲਾਅ ਹੋਵੇ? ਹਾਲਾਂਕਿ ਲੀਡਰ ਕਹਿ ਰਹੇ ਨੇ ਕਿ ਜਿਹੜੀ ਰਿਪੋਰਟ ਆ ਉਹ ਕਿਤੇ ਵੀ ਇਹ ਨਹੀਂ ਕਹਿੰਦੀ ਕਿ ਲੀਡਰਸ਼ਿਪ ਬਦਲੀ ਜਾਵੇ, ਪਰ ਮਨਪ੍ਰੀਤ ਇਆਲੀ ਉਹਨਾਂ ਦੇ ਜਿਹੜੇ ਸਿੱਧੇ ਤੌਰ ਦੇ ਉੱਤੇ ਸੰਕੇਤ ਨੇ ਉਹ ਏਦਾਂ ਜਾਪਦੇ ਨੇ ਕਿ ਜਿਵੇਂ ਉਹ ਲੀਡਰਸ਼ਿਪ ਦੇ ਵਿੱਚ ਤਬਦੀਲੀ ਭਾਲਦੇ ਹੋਣ। ਤਾਂ ਦੇਖਣਾ ਹੋਊਗਾ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਅਮਨ ਕੀ ਨਜ਼ਰ ਆਉਂਦਾ।
ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਮਨਪ੍ਰੀਤ ਇਆਲੀ ਹੁਣੀ ਪਾਰਟੀ